ਲਗਾਤਾਰ ਕਈ ਦਿਨ ਬਾਰਿਸ਼ ਪੈਂਦੀ ਰਹੀ ਜੀ। ਫਿਰ ਸਾਨੂੰ ਕਮੇਟੀ ਵਾਲਿਆਂ ਨੇ ਕਿਹਾ ਵੀ ਤੁਸੀਂ ਧਰਮਸ਼ਾਲਾ ਦੇ ਵਿੱਚ ਸਮਾਨ ਧਰ ਲਓ। ਜਿਸ ਦਿਨ ਅਸੀਂ ਸਮਾਨ ਧਰਿਆ, ਉਹਦੀ ਰਾਤ ਨੂੰ ਛੱਤ ਡਿੱਗੀ। ਪੁਲਿਸ ਮੁਲਾਜ਼ਮ ਆਏ ਨੇ, ਉਹ ਕਹਿੰਦੇ ਨੇ ਵੀ ਅਸੀਂ ਮਦਦ ਕਰਾਂਗੇ। ਸਵੇਰੇ ਕਹਿੰਦੇ ਨੇ ਵੀ ਚੱਲ ਕੰਮ ਸ਼ੁਰੂ ਕਰੋ।
ਕੰਮ ਸਟਾਰਟ। ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਅਸੀਂ ਧਰਮਸ਼ਾਲਾ ਦੇ ਵਿੱਚ। ਦੋ ਬੱਚੇ ਨੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਤੁਹਾਡਾ?
ਧੰਨਵਾਦ ਕਰਦੇ ਹਾਂ ਜੀ ਸਾਡੀ ਮਦਦ ਕਰਨ ਦੇ ਲਈ।
ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਸੀਗਾ ਜੀ। ਇਹ ਗਰੀਬ ਪਰਿਵਾਰ ਹੈ ਜੀ। ਉਦੋਂ ਪਰਿਵਾਰ ਦੀ ਇਹ ਛੱਤ ਗਿਰ ਗਈ ਸੀਗੀ ਜੀ। ਜਿੱਦਣ ਅਸੀਂ ਨੇ ਪਰਿਵਾਰ ਦਾ ਉੱਥੇ ਥਾਈ 'ਚ ਧਰਮਸ਼ਾਲਾ ਦੇ ਵਿੱਚ ਸਮਾਨ ਰਖਾਇਆ ਅਤੇ ਉੱਦਣ ਹੀ ਅਸੀਂ ਸਮਾਨ ਰਖਾਇਆ, ਰਾਤ ਨੂੰ ਇਹ ਛੱਤ ਗਿਰ ਗਈ ਸੀਗੀ। ਉਹ ਮੀਂਹ ਦੇ ਮੌਸਮ ਕਰਕੇ ਵੀ ਮਤਲਬ ਗਰੀਬ ਪਰਿਵਾਰ ਹੈ, ਦਿਹਾੜੀਆਂ ਦੱਪਾ ਕਰਦੇ ਹੈ ਅਤੇ ਉਹਦੇ ਕਰਕੇ ਤੁਹਾਨੂੰ ਪਤਾ ਹੀ ਕਿੰਨਾ ਗੁਜ਼ਾਰਾ ਹੁੰਦਾ, ਖਰਚਾ ਬਹੁਤ ਜ਼ਿਆਦਾ ਹੈ। ਅਤੇ ਜੋ ਵੀ ਇਹ ਮਕਾਨ ਗਿਰਿਆ ਹੈਗਾ, ਉਹ DSP ਸਾਹਿਬ ਦੀਪਿੰਦਰ, SHO ਸਾਹਿਬ, ਸਾਰਾ ਖਰਚਾ ਉਹਨਾਂ ਨੇ ਚੱਕਿਆ ਵੀ ਸਾਰਾ ਖਰਚਾ ਅਸੀਂ ਦੇਵਾਂਗੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ DSP Deepinder ਸਾਹਿਬ ਦਾ। ਬਾਕੀ ਪਿੰਡ ਦੇ ਸਾਰੇ ਨਾਲ ਨੇ ਜੀ।
ਇਹ ਔਰਤ ਗਰਭਵਤੀ?
ਹਾਂਜੀ, ਇਹ ਔਰਤ ਗਰਭਵਤੀ ਹੈ ਜੀ, ਬੱਚਾ ਹੋਣ ਵਾਲਾ, ਪਹਿਲਾਂ ਦੋ ਬੱਚੇ ਹੈ ਜੀ।
ਨਾਮ ਦਰਵਿੰਦਰ ਸਿੰਘ ਹੈ ਜੀ। ਇਹ ਆਪਣੇ ਪਿੰਡ ਦਾ ਗਰੀਬ ਪਰਿਵਾਰ ਹੈ। ਜਦੋਂ ਪਿੱਛੇ ਜਿਹੇ ਆਪਣੇ ਬਰਸਾਤ ਹੋਈਆਂ ਨੇ, ਉਹਦੇ ਦੌਰਾਨ ਇਹ ਛੱਤ ਡਿੱਗ ਗਈਆਂ ਸੀਗੀਆਂ, ਪਰ ਡਿੱਗਣ ਤੋਂ ਪਹਿਲਾਂ ਇਹਨਾਂ ਨੂੰ ਆਪਣੇ ਧਰਮਸ਼ਾਲਾ ਦੇ ਵਿੱਚ ਇਹਨਾਂ ਨੂੰ ਸ਼ਿਫਟ ਕਰ ਲਿਆ ਸੀਗਾ ਤੇ ਮਗਰ ਹੀ ਇਹਨਾਂ ਦੀ ਜਿਹੜੀ ਮਕਾਨ ਆ ਗਿਰ ਗਿਆ ਸੀਗਾ। ਪਹਿਲਾਂ ਦੋ ਬੱਚੇ ਨੇ, ਇੱਕ ਬੱਚਾ ਹੋਣ ਵਾਲਾ ਹੈ ਤੇ ਉੱਥੇ ਸ਼ਿਫਟ ਕੀਤਾ ਹੋਇਆ। ਬਾਕੀ ਮੁਲਾਜ਼ਮ ਆਏ ਹੋਏ ਨੇ, ਕੀ ਨਾਮ ਉਹਨਾਂ ਦਾ? ਦੀਪਿੰਦਰ Singh ji DSP.
ਦੀਪਿੰਦਰ DSP।
ਉਹ ਯਕੀਨ ਦਵਾ ਕੇ ਗਏ ਨੇ ਵੀ ਅਸੀਂ ਜਿੰਨਾ ਖਰਚਾ ਅਸੀਂ ਕਰਾਂਗੇ। ਧੰਨਵਾਦ ਕਰਦੇ ਹਾਂ ਜੀ ਸਾਰੇ ਪਿੰਡ ਵਾਲੇ ਵੀ ਬਹੁਤ ਵਧੀਆ ਮਦਦ ਕਰ ਰਹੇ ਨੇ।
ਇਹ ਸਾਨੂੰ ਜੀ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਸੀ ਕਿ ਲਦਾਲ ਪਿੰਡ ਦੇ ਵਿੱਚ ਕਿਸੇ ਗਰੀਬ ਪਰਿਵਾਰ ਦਾ ਜਿਹੜਾ ਮਕਾਨ ਹੈ ਉਹ ਗਿਰ ਗਿਆ। ਫਿਰ ਅਸੀਂ ਇੱਥੇ ਤਾਲਮੇਲ ਕੀਤਾ। ਤਾਲਮੇਲ ਕਰਨ ਤੇ ਸਾਨੂੰ ਯੂਥ ਕਲੱਬ ਵਾਲੇ ਮੁੰਡੇ ਮਿਲੇ। ਇਹਨਾਂ ਨੇ ਦੱਸਿਆ ਇਹ ਜਿਹੜਾ ਵਿਅਕਤੀ ਹੈ ਇਹਦਾ ਨਾਂ ਸੁਖਦੇਵ ਸਿੰਘ ਹੈ ਜੀ। ਇਹਦੇ ਦੋ ਬੱਚੇ ਨੇ, ਵਾਈਫ ਹੈ ਦੀ, ਉਹਦੇ ਹੁਣ ਤੀਸਰਾ ਬੱਚਾ ਹੋਣ ਵਾਲਾ ਹੈ ਤੇ ਮਕਾਨ ਹੈ ਜਿਹੜਾ ਬਿਲਕੁਲ ਗਿਰ ਚੁੱਕਿਆ ਹੈ। ਇਹੋ ਜਿਹੇ ਆਰਥਿਕ ਹਾਲਾਤ ਨਹੀਂ ਹੈ ਕਿ ਦੁਬਾਰਾ ਮਕਾਨ ਪਾਇਆ ਜਾ ਸਕੇ। ਅਸੀਂ ਲਹਿਰਾ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਦੇਖ ਕੇ ਸਾਡੀ ਸਬ ਡਿਵੀਜ਼ਨ ਵੱਲੋਂ ਇਹ ਤਹੱਈਆ ਕੀਤਾ ਕਿ ਅਸੀਂ ਇਹਨਾਂ ਦਾ ਜਿਹੜਾ ਮਕਾਨ ਹੈ ਅਸੀਂ ਆਪਣੇ ਆਪ ਸਾਰੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਡੋਨੇਟ ਕਰਕੇ ਅਸੀਂ ਇਹਨਾਂ ਦਾ ਜਿਹੜਾ ਨਵਾਂ ਮਕਾਨ ਬਣਾ ਕੇ ਦੇਵਾਂਗੇ।
ਸਰ, ਸਾਰਾ ਜਿਹੜਾ ਸਮਾਨ ਹੈਗਾ ਜਾਂ ਲੇਬਰ ਹੈਗਾ, ਕਿਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਹੈ?
ਬਿਲਕੁਲ ਜੀ, ਜਿੰਨਾ ਵੀ ਸਮਾਨ ਹੋਊਗਾ, ਇੱਟ ਹੋਊਗੀ, ਸੀਮਿੰਟ ਹੋਊਗਾ, ਛੱਤ ਦਾ ਸਮਾਨ ਹੋਊਗਾ, ਜੋ ਵੀ ਹੋਊਗਾ, ਈਚ ਐਂਡ ਐਵਰੀਥਿੰਗ ਅਸੀਂ ਪ੍ਰੋਵਾਈਡ ਕਰਾਵਾਂਗੇ। ਤੇ ਜਿਹੜਾ ਲੇਬਰ ਦਾ ਕੰਮ ਹੈ ਉਹ ਸਾਡੇ ਜਿਹੜੇ ਯੂਥ ਵਾਲੇ ਮੁੰਡੇ ਨੇ ਇਹਨਾਂ ਨੇ ਸਾਰਾ ਕਿਹਾ ਜੀ ਵੀ ਕਿ ਲੇਬਰ ਦਾ ਅਸੀਂ ਇਹਨਾਂ ਦਾ ਇੱਕ ਪੈਸਾ ਨਹੀਂ ਲੱਗਣ ਦਿੰਦੇ। ਅਸੀਂ ਕੋਸ਼ਿਸ਼ ਕਰਾਂਗੇ ਕਿ 5 ਜਾਂ 7 ਦਿਨਾਂ ਦੇ ਵਿੱਚ ਇਹਨਾਂ ਨੂੰ ਮਕਾਨ ਨਵਾਂ ਖੜਾ ਕਰਕੇ ਇਹਨਾਂ ਨੂੰ ਇਹਨਾਂ ਦੇ ਮਕਾਨ 'ਚ ਅੰਦਰ ਵੜਦੇ ਕਰ ਦਈਏ, ਕਿਉਂਕਿ ਜਿਹੜੀ ਲੜਕੀ ਹੈ ਉਹਦੇ ਬੱਚਾ ਹੋਣ ਵਾਲਾ ਹੈ ਤੇ ਉਹ ਦਿਨਾਂ ਤੇ ਹੈ, ਤੇ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਜਲਦੀ ਘਰ ਪਾਇਆ ਜਾਵੇ।
ਹੁਣ ਪਰਿਵਾਰ ਕਿੱਥੇ ਰਹਿ ਰਿਹਾ?
ਹੁਣ ਜੀ ਇਹ ਪਿੰਡ 'ਚ ਕਿਸੇ ਦੂਸਰੀ ਜਗ੍ਹਾ ਤੇ ਧਰਮਸ਼ਾਲਾ 'ਚ ਉੱਥੇ ਬੈਠੇ ਆ। ਫਿਲਹਾਲ ਇਹਨਾਂ ਦੇ ਸਿਰ ਤੇ ਛੱਤ ਹੈ ਨਹੀਂ ਜੀ, ਇਸ ਕਰਕੇ ਪਿੰਡ ਵਾਲਿਆਂ ਨੇ ਇਹਨਾਂ ਨੂੰ ਧਰਮਸ਼ਾਲਾ 'ਚ ਬਿਠਾਇਆ ਹੈ ਜੀ।